ਮੁਰਦਾਬਾਦ ਮੁਰਦਾਬਾਦ, ਬੀਜੇਪੀ ਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਤੇ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਤੁੱਕੀ ਤਿੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਤੁੱਕੀ ਤਿੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਤੁੱਕੀ ਤਿੱਕੀ ਚੱਕ ਦਿਆਂਗੇ, ਸਾਡੇ ਹੱਕ ਸਾਡੇ ਹੱਕ ਸਾਡੇ ਹੱਕ ਤੁੱਕੀ ਤਿੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਧੌਣ ਤੇ ਗੋਡਾ ਰੱਖ ਦਿਆਂਗੇ।
ਤੁੱਕੀ ਤਿੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਸਾਡੇ ਹੱਕ ਸਾਡੇ ਹੱਕ ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ
ਇੱਥੇ ਰੱਖ, ਇੱਥੇ ਰੱਖ। ਮੁਰਦਾਬਾਦ।
ਨਾ ਕਰੋ, ਜਦੋਂ ਤੁਸੀਂ ਵਧੀਆ ਕਰਦੇ ਹੋ।
ਅਸੀਂ ਕੋਈ ਅਸੀਂ ਆਪਣੀਆਂ ਮੰਗਾਂ ਹੀ ਰੱਖਣੀਆਂ।
ਤੁਸੀਂ ਇਹ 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 ਸੰਵਿਧਾਨ
ਇਹ ਸਾਨੂੰ ਮੌਲਿਕ ਅਧਿਕਾਰ ਹੈਗੇ ਆ, ਅਸੀਂ ਜਾ ਸਕਦੇ ਹੈਗੇ ਆ।
ਪ੍ਰੋਬਲਮ ਨਹੀਂ
ਮੰਗਾ ਹੀ ਨਹੀਂ ਕਰੀ।
ਕੋਈ ਸ਼ਾਂਤੀ ਭੰਗ ਨਹੀਂ ਕਰਨੀ ਚਾਹੁੰਦਾ ਜੀ, ਕੋਈ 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 ਏਦਾਂ ਦੀ ਗੱਲ ਨਹੀਂ ਹੈਗੀ। ਹਾਂ, ਇਹ
ਦੇਖੋ ਚਾਂਦ ਸਾਹਿਬ, ਵਧੀਆ ਕਰਦੇ ਆ, ਬਿਲਕੁਲ ਵਧੀਆ ਕਰਦੇ ਆ ਤੁਸੀਂ।
ਉਹਨਾਂ ਨੂੰ ਹੱਕ ਆ ਖੜਨੇ ਦਾ, ਸਾਨੂੰ ਹੱਕ ਵੀ ਆ ਵੋਟਾਂ ਪਾਉਣ ਦਾ। ਅਸੀਂ ਪੁੱਛਣਾ ਵੀ ਵੋਟਾਂ ਤਾਂ ਅਸੀਂ ਪਾਉਣੀਆਂ ਸਾਡੇ ਨਾਲ।
ਇੱਕ ਮਿੰਟ, ਮੈਂ ਇੱਕ ਮਿੰਟ ਜੀ ਸਾਰੇ, ਇੱਕ ਮਿੰਟ, ਇੱਕ ਮਿੰਟ ਜੀ ਗੱਲ ਸੁਣੋ। ਮੈਂ ਚਾਂਦ ਸਾਹਿਬ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ, ਅੱਜ ਦਾ ਤੁਸੀਂ ਆਹ ਆਹ ਲਾਤਾ, ਉਦੋਂ ਤੁਹਾਡੇ ਦਿਮਾਗ ਨੂੰ ਕੀ ਹੋਇਆ ਜਿੱਦਣ ਜਿੱਦਣ ਬਾਰਡਰ ਤੇ ਬੈਠੇ ਗੋਲੀਆਂ ਮਾਰ ਕੇ ਤੁਹਾਡੇ ਸਾਹਮਣੇ ਮਾਰ ਗਏ ਸੀ? ਉਧਰ ਤੁਸੀਂ ਉੱਥੇ ਸੀ ਨਾ, ਉਹ ਪੰਜਾਬ ਦੇ ਮੁੰਡੇ, ਉਹ ਪੰਜਾਬ ਦੀ ਪੁਲਿਸ, ਉਹ ਤੁਹਾਡੇ ਸਾਹਮਣੇ ਗੋਲੀਆਂ ਮਾਰ ਕੇ ਨਿਕਲ ਗਏ।
ਬਿਲਕੁਲ ਬਿਲਕੁਲ।
ਹੈਂ, ਤੁਸੀਂ ਅੱਜ ਸਾਨੂੰ ਰੋਕਣ ਖੜੇ
ਹਰਿਆਣੇ ਵਾਲੇ ਸਾਡੇ ਬੰਦੇ ਮਾਰ
ਸੀ ਉਹ।
ਤੁਹਾਨੂੰ ਤੁਹਾਨੂੰ ਸ਼ੇਮ ਹੋਣਾ ਚਾਹੀਦਾ।
ਵੀ ਜਿਹੜੇ ਐਫ ਆਈ ਆਰ ਹੋਈ
ਪੰਜਾਬ ਦੀ ਬਹਾਦਰ ਪੁਲਿਸ ਆ, ਪੰਜਾਬ ਦੀ ਇੰਨੀ ਬਹਾਦਰ ਪੁਲਿਸ ਆ, ਪਰ ਸ਼ੇਮ ਵਾਲੀ ਗੱਲ ਹੈਗੀ ਉੱਥੇ।
ਅੱਜ ਅੱਜ ਖੱਟਰ ਨੂੰ ਕਿੱਦਾਂ ਹਰਿਆਣਾ ਨੇ ਭਜਾਇਆ, ਲੇਕਿਨ ਤੁਸੀਂ ਸਾਨੂੰ ਸਾਡੇ ਆਪਣੇ ਸ਼ਹਿਰ 'ਚ ਨਹੀਂ ਮੰਨ ਦਿੰਦੇ। ਕੱਲ ਖੱਟਰ ਨੇ ਉਹ ਗੱਡੀਆਂ ਭਜਾਈਆਂ, ਜਿਹੜਾ ਮੁੱਖ ਮੰਤਰੀ ਸਾਡੇ ਕਿੱਲਾ ਕੱਢਦਾ ਸੀ, ਕੱਲ ਕਿੱਦਾਂ ਹਰਿਆਣੇ ਨੇ ਭਜਾਇਆ। ਇਹਦਾ ਮਤਲਬ ਤੁਸੀਂ ਸਾਨੂੰ ਕਮਜ਼ੋਰ ਕਰਨਾ ਚਾਹੁੰਦੇ ਆ।
ਹੈਂ, ਉਹ ਸਾਡੇ ਮੁੰਡਿਆਂ ਦੇ ਜਵਾੜੇ ਲੱਤਾਂ ਪਾੜੀਆਂ,
ਇਹਨਾਂ ਸਾਡੇ ਸਿਰ 'ਤੇ ਬਿਠਾਉਣੇ ਆ।
ਲਈਏ ਉਹਨਾਂ ਨੂੰ।
ਪੰਜਾਬ ਚੋਂ ਚੁੱਕ ਕੇ ਲੈ ਗਿਆ। ਉਸ ਵੇਲੇ ਤੁਹਾਡੀ ਮਰਜ਼ੀ ਕਿੱਥੇ ਸੀ ਭਾਈ ਸਾਹਿਬ? ਤੁਹਾਡੇ ਉਸ ਵੇਲੇ
ਅੱਗੇ ਤੁਹਾਡੇ
ਦੇਖੋ, ਅਸੀਂ ਏਦਾਂ ਜੀ ਹੋਰ ਅਸੀਂ ਕਹਿੰਦੇ ਸਾਡੇ ਵੱਲੋਂ
ਪੰਜਾਬ ਦੀ ਪੁਲਿਸ ਨਾ ਕਰੋ।
ਸਾਡੇ ਤੋਂ ਕੋਈ ਸਾਡੇ ਤੋਂ ਕੋਈ ਬੰਦਾ ਵੀ ਸਾਡੇ ਤੋਂ ਕੋਈ ਬੰਦਾ ਵੀ ਹੁੱਲੜਬਾਜ਼ੀ ਨਹੀਂ ਕਰੂਗਾ ਔਰ ਸ਼ਾਂਤੀ ਵਿੱਚ ਸਵਾਲ ਕਰੂਗਾ।
ਚਲੋ ਜੀ ਫਿਰ। ਬਿਲਕੁਲ ਨਹੀਂ ਭਾਈ।
ਸ਼ਾਂਤਮਈ ਪ੍ਰੋਟੈਸਟ ਹੈ, ਕੋਈ ਇਦਾਂ ਦੀ ਗੱਲ
ਅਸੀਂ ਆਪ ਚਾਹੁੰਦੇ ਵੀ ਸ਼ਾਂਤੀ ਨਾਲ ਕਦੋਂ ਕੋਈ ਭੰਗ ਹੋਵੇ।
ਇਹ ਮੀਟਿੰਗ ਜਿਹੜੀ ਗੱਲ ਹੈ, ਸ਼ਾਂਤਮਈ ਤਰੀਕੇ ਨਾਲ ਕਰਨਾ।
ਮੀਟਿੰਗ ਹੋਈ ਵੀ ਹੁੱਲੜਬਾਜ਼ੀ ਨਹੀਂ ਕਰਾਂਗੇ।
ਸ਼ਾਸਨ ਨਾਲ ਵੀ ਮੀਟਿੰਗ
ਬਿਲਕੁਲ ਸ਼ਾਂਤੀ ਦੇ ਨਾਲ ਅਸੀਂ ਆਪਣੇ ਸਵਾਲਾਂ ਦੇ ਜਵਾਬ ਸਾਡੇ ਜਵਾਬ।
ਅਸੀਂ ਯੂਨੀਅਨ ਵਾਲੇ ਕਿਸਾਨ ਆ ਸਾਰੇ ਕੋਲ ਸਾਡੇ ਚ।
ਮੁਰਦਾਬਾਦ, ਬੀਜੇਪੀ ਦੀ ਸੈਂਟਰ ਸਰਕਾਰ ਮੁਰਦਾਬਾਦ
ਮੁਰਦਾਬਾਦ
ਮੁਰਦਾਬਾਦ।
ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਹ ਵੀ ਉਹਨਾਂ ਨੂੰ ਬਚਾਉਣਾ ਚਾਹੁੰਦੇ ਆ, ਸਾਨੂੰ ਇਸੇ ਲਈ ਤਾਂ ਮਿਲਾ ਨਹੀਂ ਰਹੇ।
ਉਹ ਸਾਰੇ ਉਹਨਾਂ ਦੇ ਅਫਸਰ
ਨਹੀਂ, ਅਫਸਰ ਤਾਂ ਸਾਰੇ ਇਹ ਸਾਡੇ ਇਹ ਕਿਹੜਾ ਛੋਟੇ ਅਫਸਰ ਆ, ਚਾਰ ਲੱਗੇ
ਉਹ ਕਹਿੰਦੇ ਕਹਿੰਦੇ ਸਾਦੇ ਆ, ਕਹਿੰਦੇ ਸਾਦੇ ਆ ਟਾਈਮ।
ਸਮਾਂ ਤੁਹਾਡੇ ਲਈ ਇਹ ਤੁਹਾਡੇ ਲਈ ਆਇਓਗੇ, ਉਹਨਾਂ ਦੇ
ਨਹੀਂ, ਸਾਡੇ ਲਈ ਨਹੀਂ ਆਏ, ਉਹਨਾਂ ਨੂੰ ਲੋਕ
ਗੋਟਾ ਰੱਖ ਦਿਆਂਗੇ। ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਸਵਾਲਾਂ ਦੇ ਜਵਾਬ ਦਿਓ, ਸਾਡੇ ਸਵਾਲਾਂ ਦੇ ਜਵਾਬ ਦਿਓ,
ਜਵਾਬ ਦਿਓ, ਜਵਾਬ ਦਿਓ,
ਸਾਡੇ ਸਵਾਲਾਂ ਦੇ ਜਵਾਬ ਦਿਓ,
ਜਵਾਬ ਦਿਓ, ਜਵਾਬ ਦਿਓ,
ਜਵਾਬ ਦਿਓ, ਜਵਾਬ ਦਿਓ,
ਜਵਾਬ ਦਿਓ, ਜਵਾਬ ਦਿਓ।
ਸਵਾਲਾਂ ਤੋਂ ਭੱਜਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਤੋਂ ਭੱਜਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੇਖੋ, ਪਹਿਲਾਂ ਤੁਹਾਡਾ ਮੈਂ ਪ੍ਰੈਸ ਵਾਲੇ ਸਾਰੇ ਵੀਰਾਂ ਦੇ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ, ਅਸੀਂ ਦਿੱਲੀ ਨੂੰ ਜਾਂਦੇ ਹਾਂ, ਸਾਡੇ ਲਈ ਕਿੱਲਾਂ ਗੱਡੀਆਂ ਜਾਂਦੀਆਂ, ਸਾਡੇ ਲਈ ਕੰਧਾਂ ਕੀਤੀਆਂ ਜਾਂਦੀਆਂ। ਅੱਜ ਉਹ ਜਿਹੜੇ ਸੈਂਟਰ ਸਰਕਾਰ ਨੇ ਇੱਥੇ ਐਮਪੀ ਉਤਾਰੇ ਆ, ਅਸੀਂ ਉਹਨਾਂ ਨੂੰ ਆਪਣੇ ਜਿਹੜੇ ਦਸ ਸਵਾਲ ਜਵਾਬ ਉਹਨਾਂ ਦੇ ਪੁੱਛਣੇ ਸੀ ਵੀ ਦੱਸੋ ਸਾਡੇ ਲਈ ਦਿੱਲੀ ਜਾਣ ਵਾਸਤੇ ਕਿਉਂ ਰਸਤੇ ਰੋਕੇ, ਕਿਉਂ ਕਿੱਲਿਆਂ ਗੱਡੀਆਂ ਗਈਆਂ। ਲੇਕਿਨ ਸਾਡੇ ਅੱਜ ਪ੍ਰਸ਼ਾਸਨ ਸਾਨੂੰ ਉਹਨਾਂ ਤੱਕ ਜਾਣ ਨਹੀਂ ਦੇ ਰਿਹਾ, ਸਾਡੇ ਆਪਣੇ ਸ਼ਹਿਰ 'ਚ ਆਪਣੇ ਘਰੇ ਹੀ ਕੋਲ ਜਾ ਰਹੇ ਹੁੰਦੇ ਆ। ਅਸੀਂ ਕਿ ਦਿੱਲੀ ਸ਼ਾਂਤੀ ਮਹੀਨਾ ਪ੍ਰਦਰਸ਼ਨ ਤੇਰਾਂ ਮਹੀਨੇ ਪਹਿਲਾਂ ਕੀਤਾ ਤਾਂ ਕਿਸੇ ਦਾ ਫੁੱਲ ਨਹੀਂ ਤੋੜਿਆ, ਨਾ ਤੋੜਨ ਦਿੱਤਾ, ਨਾ ਕਿਸੇ ਦਾ ਬੱਟਾ ਖਾਧਾ, ਨਾ ਕਿਸੇ ਦੇ ਮਾਰਨ ਦਿੱਤਾ। ਲੇਕਿਨ ਅਸੀਂ ਪ੍ਰਸ਼ਾਸਨ ਨੂੰ ਅੱਗੇ ਇਹ ਵੀ ਅਪੀਲ ਕਰਦੇ ਹਾਂ ਵੀ ਸਾਡੇ ਸਵਾਲਾਂ ਦੇ ਜਵਾਬ ਦੇਣ, ਉਹ ਗੱਲ ਕਰਨ। ਅਸੀਂ ਕੋਈ ਸਾਡੇ 'ਚ ਕੋਈ ਹੁੱਲੜਬਾਜ਼ੀ ਨਹੀਂ ਕਰੂਗਾ। ਲੇਕਿਨ ਬੀਜੇਪੀ ਸਰਕਾਰ ਨੇ ਜਿਹੜੇ ਜਿਹੜੇ ਕੈਂਡੀਡੇਟ ਕੀਤੇ ਸਾਡੇ ਸੰਯੁਕਤ ਮੋਰਚੇ ਦੀ ਕਾਲ ਤੇ ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਨੇ ਆ ਤਾਂ ਕਿ ਉਹ ਸਾਡੀ ਵੋਟਾਂ ਨਾਲ ਐਮਪੀ ਬਣਨਾ, ਨਾ ਕਿ ਇੱਦਾਂ ਇੱਦਾਂ ਪ੍ਰਸ਼ਾਸਨ ਲਾ ਕੇ ਉਹਨਾਂ ਨੇ ਐਮਪੀ ਬਣ ਜਾਣਾ। ਅਸੀਂ ਇੱਕ ਇੱਕ ਵੋਟ ਪਾਵਾਂਗੇ ਤਾਂ ਉਹ ਬਣ ਕੇ ਜਾਣਗੇ। ਲੇਕਿਨ ਸਾਡੇ ਸਵਾਲਾਂ ਦੇ ਜਵਾਬ ਦੇਣ, ਸਾਡੇ ਨਾਲ ਗੱਲ ਕਰਨ, ਸਾਡੇ ਨਾਲ ਬੈਠ ਕੇ ਗੱਲ ਕਰ ਲੈਣ। ਅਸੀਂ ਤਾਂ ਕਹਿੰਦੇ ਬੈਠ ਕੇ ਅੱਜ ਸਾਡੇ ਦਫ਼ਤਰ ਆ ਜਾਓ, ਬੈਠ ਕੇ ਗੱਲ ਕਰ ਲਓ। ਲੇਕਿਨ ਉਹਨਾਂ ਦਾ ਫਰਜ਼ ਬਣਦਾ, ਪ੍ਰਸ਼ਾਸਨ ਦਾ ਫਰਜ਼ ਬਣਦਾ, ਉੱਚ ਅਧਿਕਾਰੀਆਂ ਦਾ ਫਰਜ਼ ਬਣਦਾ ਸਾਡੇ ਨਾਲ ਬਿਠਾਲ ਕੇ ਗੱਲ ਕਰਾਓ, ਸਾਡੇ ਸਵਾਲਾਂ ਦੇ ਜਵਾਬ ਦਿਓ, ਤਾਂ ਅਸੀਂ ਪੁੱਛਾਂਗੇ ਵੀ ਤੁਹਾਡਾ ਹੱਕ ਬਣਦਾ ਵੋਟ ਮੰਗਣ ਦਾ ਜਾਂ ਨਹੀਂ ਮੰਗਦਾ। ਵੋਟ ਅਸੀਂ ਪਾਣੀ, ਮੈਂ ਆਪਣੇ ਸਾਰੇ ਭਰਾਵਾਂ ਨੂੰ ਕਹਿੰਦਾ ਹੁੱਲੜਬਾਜ਼ੀ ਕਰਨ ਦਾ ਕੋਈ ਫਾਇਦਾ ਨਹੀਂ, ਵੋਟਾਂ ਅਸੀਂ ਪਾਣੀਆਂ। ਔਰ ਸਾਡਾ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਦਾ ਜਵਾਬ ਸਵਾਲ ਅਸੀਂ ਉਹਨਾਂ ਯੂ ਕਰਨੇ। ਇੱਕੀ ਤਰੀਕ ਦੀ ਸਾਡੀ ਜਿਹੜੀ ਜਗਰਾਉਂ ਮਹਾ ਪੰਚਾਇਤ ਵਾ, ਉਹਦੇ ਵਿੱਚ ਵੀ ਮੈਂ ਪ੍ਰਸ਼ਾਸਨ ਨੂੰ ਕਹਿਣਾ ਸਾਨੂੰ ਕਿਤੇ ਰੋਕਣ ਦੀ ਕੋਸ਼ਿਸ਼ ਨਾ ਕਰਿਓ। ਫਿਰ ਤੁਸੀਂ ਕਹਿਣਾ ਭਾਈ ਪੰਜਾਬ ਦਾ ਮਾਹੌਲ ਤੁਸੀਂ ਖਰਾਬ ਕਰਦੇ ਆ। ਇਹ ਤੁਹਾਡਾ ਤੁਹਾਡਾ ਆਪਣਾ ਫੈਸਲਾ ਹੋਗਾ, ਤੁਸੀਂ ਕਰਦੇ ਆ ਕਿ ਅਸੀਂ ਕਰਦੇ ਆ। ਫਿਰ ਜਿੱਦਾਂ ਕਿ ਨਾਗਾਲੈਂਡ ਦੇ ਵਿੱਚ ਜ਼ੀਰੋ ਪਰਸੈਂਟ VOTING ਹੋਈ ਆ, ਕਿਤੇ ਉਹ ਮਾਹੌਲ ਨਾ ਪੰਜਾਬ ਦੇ ਵਿੱਚ ਤਿਆਰ ਕਰ ਦਿਓ। ਅਸੀਂ ਆਪਣੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ, ਕਿਸੇ ਨੇ ਕੋਈ ਮਾੜੀ ਸ਼ਬਦਾਵਲੀ ਨਹੀਂ ਵਰਤਣੀ। ਔਰ ਜਿਹੜੇ ਸਾਡੇ ਦਸ ਸਵਾਲਾਂ ਦੇ ਜਵਾਬ ਆਏ ਆਪਾਂ ਉਹਨਾਂ ਨੂੰ ਪੁੱਛਣੇ ਆ। ਇਹੀ ਮੈਂ ਸਾਰੇ ਭਰਾਵਾਂ ਅੱਗੇ ਬੇਨਤੀ ਕਰਦਾ ਮੈਂ ਔਰ ਪ੍ਰਸ਼ਾਸਨ ਵੱਲੋਂ ਤੁਹਾਡੇ ਮੀਡੀਆ ਨਾਲ ਵੀ ਇਹੀ ਬੇਨਤੀ ਕਰਦਾ ਕਿ ਸਾਡੀ ਉਹਨਾਂ ਨਾਲ ਗੱਲਬਾਤ ਕਰਾਈ ਜਾਵੇ।
ਜੇ ਪ੍ਰਸ਼ਾਸਨ ਤੁਹਾਨੂੰ ਅੱਗੇ ਨਹੀਂ ਜਾਣ ਦਿੰਦਾ ਤਾਂ ਅਗਲਾ ਤੁਹਾਡਾ ਏਜੰਡਾ ਕੀ ਹੋਏਗਾ?
ਅਗਲਾ ਜਿਹੜਾ ਅਸੀਂ ਪਿੰਡ ਪਿੰਡ ਤੋਂ ਇਹ ਪਿੰਡ ਪਿੰਡ ਜਾਣਗੇ, ਅਸੀਂ ਪਿੰਡ ਪਿੰਡ ਜਿੱਦਾਂ ਸਾਡੇ ਲਈ ਨੇ ਨਾਕਾਬੰਦੀ ਦਿੱਲੀ ਵਾਸਤੇ ਕੀਤੀ, ਅਸੀਂ ਪਿੰਡ ਪਿੰਡ ਕਰਵਾਵਾਂਗੇ ਇਹਨਾਂ ਦੇ ਬੈਰੀਕੇਟਿੰਗ।
ਤਾਂ ਕਿ ਸਾਡਾ ਰਾਈਟ ਬਣਦਾ ਜੋ ਸੰਵਿਧਾਨ ਦੀ ਉਲੰਘਣਾ ਇਹ ਕਰਦੇ, ਅਸੀਂ ਨਹੀਂ ਕਰਦੇ। ਅਸੀਂ ਸੰਵਿਧਾਨ ਦੇ ਨਾਲ ਜੋ ਸੰਵਿਧਾਨ ਨੇ ਸਾਨੂੰ ਹੱਕ ਦਿੱਤੇ ਹੋਆ ਪੀਸਫੁਲ ਆਪਣੇ ਕਰਨੇ ਦਾ, ਅੰਦੋਲਨ ਕਰਨੇ ਦਾ, ਅਸੀਂ ਉਸ ਹਿਸਾਬ ਨਾਲ ਕਰਾਂਗੇ। ਉਹਦੇ ਇੱਕ ਇੱਕ ਵੀ ਉਲੰਘਣਾ ਨਹੀਂ ਕਰਾਂਗੇ, ਲੇਕਿਨ ਇਹ ਸਾਡੇ ਨਾਲ ਧੱਕਾ ਕਰ ਰਹੇ।
ਹਾਂਜੀ, ਹੋਰ ਕਿਸੇ ਨੇ? ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਰੈਲ ਮਾਜਰਾ ਸਾਹਿਬ ਤੁਸੀਂ?
ਮੈਂ ਜੀ ਮੈਂ ਸੰਤੋਖ ਸਿੰਘ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਜ਼ਿਲ੍ਹਾ ਪ੍ਰਧਾਨ। ਪਿਆਰੇ ਵੀਰੋ, ਅੱਜ ਅਸੀਂ ਆਪਣੀ ਮੀਟਿੰਗ ਕਰ ਰਹੇ ਸੀ। ਮੀਟਿੰਗ ਕਰਦੇ ਸਾਨੂੰ ਪਤਾ ਲੱਗਾ ਕਿ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਹੋ ਰਹੀ ਆ। ਅਸੀਂ ਉਹਦੇ ਵਿੱਚ ਅਸੀਂ ਇਸੇ ਲਈ ਆਏ ਕਿ ਅਸੀਂ ਸਿਰਫ ਸਵਾਲ ਪੁੱਛਣੇ ਆ, ਔਰ ਆਉਂਦਿਆਂ ਸਾਰੇ ਹੀ ਇਹਨਾਂ ਵੀਰਾਂ ਨੇ ਸਾਨੂੰ ਰੋਕ ਲਿਆ। ਔਰ ਉਹ ਰੋਕਿਆ ਵੀ ਕੀ ਸੰਵਿਧਾਨ, ਇਸ ਇਸ ਸੰਵਿਧਾਨ ਕਿ ਕੀ ਇਹ ਸੰਵਿਧਾਨ ਇਹ ਕਹਿੰਦਾ ਆ ਕਿ ਸਾਨੂੰ ਰੋਕੋ ਤੇ ਸਵਾਲ ਨਾ ਪੁੱਛੋ? ਔਰ ਜਿੱਥੇ ਸੰਵਿਧਾਨ ਦੀ ਗੱਲ ਸੀ, ਮੈਂ ਇਹਨਾਂ ਨੂੰ ਇਹ ਪੁੱਛਦਾ ਆ, ਐਡੇ ਐਡੇ ਵੱਡੀਆਂ ਬੈਰੀਕੇਡ ਲਾਤੇ, ਐਡੇ ਐਡੇ ਕਿੱਲ ਲਾਤੇ, ਉੱਥੇ ਸੰਵਿਧਾਨ ਤੁਹਾਡਾ ਕਿੱਥੇ ਗਿਆ ਸੀ? ਜਿੱਥੇ ਬੰਦੇ ਸਾਡੇ ਮਾਰੇ, ਮੁੰਡਾ ਮਾਰਿਆ, ਉੱਥੇ ਇਹ ਵੀਰ ਕੋਲ ਸੀ, ਉਸ ਵੇਲੇ ਸੰਵਿਧਾਨ ਇਹਦਾ ਕਿੱਥੇ ਗਿਆ ਸੀ? ਜੇ ਮੁੰਡੇ ਦੀ ਜਬਾੜੇ ਪਾੜੇ, ਜਿਸ ਮੁੰਡੇ ਨੇ ਲੱਤਾਂ ਪਾੜੀਆਂ, ਇਹ ਵੀਰ ਉੱਥੇ ਸੀ, ਉਸ ਵੇਲੇ ਸੰਵਿਧਾਨ ਇਹਦਾ ਕੀ ਕਹਿੰਦਾ ਸੀ? ਔਰ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵੀਰੋ, ਸਾਡਾ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਇੱਕ ਅਸੂਲ ਆ, ਅਸੀਂ ਕਦੇ ਕਿਸੇ ਦਾ ਫੁੱਲ ਔਰ ਪੱਤਾ ਨਹੀਂ ਤੋੜਦੇ। ਅਸੀਂ ਪਿਆਰ ਨਾਲ ਬਹਿ ਕੇ ਗੱਲ ਕਰਦੇ ਹਾਂ, ਉਹ ਪਿਆਰ ਨਾਲ ਹੀ ਗੱਲ ਕਰਾਂਗੇ। ਔਰ ਅੱਜ ਅਸੀਂ ਇਹੀ
ਕੀ ਕਹਿਣਾ ਚਾਹੁੰਦੇ ਅੱਜ ਤੇ?
ਪਹਿਲੇ ਤਾਂ ਪੱਤਰਕਾਰ ਵੀਰਾਂ ਦਾ ਬੜਾ ਧੰਨਵਾਦ ਜਿਹੜੇ ਬੜੀ ਤਾਦਾਦ ਵਿੱਚ ਪਹੁੰਚੇ ਆ ਕਿਸਾਨ ਵੀਰਾਂ ਦੀ ਗੱਲ ਸੁਣਨ ਲਈ। ਔਰ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਹਿੰਦਾ ਹੁੰਦਾ ਇੱਕ ਕਾਲ ਦਿੱਤੀ ਗਈ ਸੀ ਵੀ ਜਿਹੜਾ ਵੀ ਬੀਜੇਪੀ ਦੇ ਜਿੰਨੇ ਵੀ ਉਮੀਦਵਾਰ ਆ, ਉਹਨਾਂ ਦਾ ਜਿਹੜਾ ਸ਼ਾਂਤਮਈ ਤਰੀਕੇ ਨਾਲ ਆਪਾਂ ਕਹਿੰਦਾ ਮਤਲਬ ਵਿਰੋਧ ਕਰਨਾ। ਔਰ ਉਸੇ ਤਰ੍ਹਾਂ ਸਾਡੀ ਜਿਹੜੀ ਟੀਮ ਸੀ, ਸ਼ਾਂਤਮਈ ਤਰੀਕੇ ਨਾਲ ਉਹਨਾਂ ਦੇ ਜਿਹੜੇ ਆਪਾਂ ਪ੍ਰਸ਼ਨਾਂ ਦੇ ਜਵਾਬ ਲੈਣੇ ਸੀਗੇ। ਤੋਂ ਜਦੋਂ ਦਿੱਲੀ ਦੇ ਵਿੱਚ ਕਹਿੰਦਾ ਮਤਲਬ ਜਾਣ ਵੇਲੇ ਪੰਜਾਬ ਦੇ ਲ- ਸਾਡੇ ਪੰਜਾਬੀਆਂ ਦਾ ਕਹਿੰਦਾ ਮਤਲਬ ਸਾਡੇ ਕਿਸਾਨ ਵੀਰ ਨਹੀਂ, ਸਾਡੇ ਸਾਰੇ ਪੰਜਾਬੀ ਵੀਰ ਚਾਹੇ, ਕਿਉਂਕਿ ਸਾਡਾ area N R I area, ਸਾਡੇ ਮੋਸਟਲੀ ਲੋਕ ਜ਼ਿਆਦਾ ਐਨ ਆਰ ਆਈ ਬਾਹਰ ਹੈ। ਸਾਨੂੰ ਕਿੰਨੀਆਂ ਮੁਸ਼ਕਲਾਂ ਕਹਿੰਦਾ ਮੈਂ ਪਿਛਲੇ ਛੇ ਮਹੀਨੇ ਤੋਂ, ਸਾਲ ਤੋਂ ਆ ਰਹੀਆਂ, ਸਾਡੇ ਰਸਤੇ ਹਰਿਆਣੇ ਰੋਕੇ ਗਏ। ਮੈਂ ਇਹਨਾਂ ਤੇ ਪ੍ਰਸ਼ਨ ਇਹ ਪੁੱਛਣਾ ਚਾਹੁੰਦਾ ਡਾਕਟਰ ਸੁਭਾਸ਼ ਸ਼ਰਮਾ ਜੀ ਦੇ ਵੀ ਜੇ ਤੁਸੀਂ ਇੱਥੋਂ ਇਲੈਕਸ਼ਨ ਲੜਦੇ, ਸਾਨੂੰ ਇਹ ਪਹਿਲਾ ਸਾਡਾ ਸਵਾਲ ਦਾ ਇਹ ਜਵਾਬ ਦਿਓ ਵੀ ਭਾਰਤ ਦੀ ਜਿਹੜੀ ਰਾਜਧਾਨੀ ਉਹ ਦਿੱਲੀ ਹੈ ਕਿ ਜਾਂ ਲਾਹੌਰ ਹੈ? ਜਿਹੜਾ ਸਾਨੂੰ ਦਿੱਲੀ ਵਿੱਚ ਜਾਣ ਤੋਂ ਉਹਨਾਂ ਰੋਕਿਆ ਗਿਆ, ਦਿੱਲੀ ਦੇ ਸਾਡੇ ਕਹਿੰਦਾ ਮਤਲਬ ਉੱਥੇ ਇੰਨੇ ਨਸੂਹੇ ਲਾਏ ਗਏ ਆ, ਸਾਡੇ ਨੌਜਵਾਨਾਂ ਦੀਆਂ ਲੱਤਾਂ ਤੋੜੀਆਂ ਗਈਆਂ, ਉਹਦਾ ਜ਼ਿੰਮੇਵਾਰ ਕੌਣ ਹੈ? ਅਸੀਂ ਇਹਨਾਂ ਪ੍ਰਸ਼ਨਾਂ ਦਾ ਜਵਾਬ ਲੈਣਾ ਅੱਜ ਉਹਨਾਂ ਕੋਲ ਆਏ ਆ। ਸਾਨੂੰ ਸਾਡੀ ਪ੍ਰਸ਼ਾਸਨ ਵੱਲੋਂ ਵੀ ਬੇਨਤੀ ਹੈ ਵੀ ਸਾਡੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਕਰਨ ਵਾਲਾ ਇਨਸਾਨ ਨਹੀਂ ਹੈ। ਸਾਰੇ ਕਹਿੰਦਾ ਰੈਪੂਟੇਡ ਫੈਮਲੀਆਂ ਦੇ ਮੈਂਬਰਸ ਹੈ। ਔਰ ਕਹਿੰਦਾ ਮਤਲਬ ਅਸੀਂ ਇਹ ਪ੍ਰਸ਼ਨ ਉਹਨਾਂ ਤੇ ਪੁੱਛਣਾ ਜੋ ਮੈਂ ਤੁਹਾਨੂੰ ਅੱਜ ਪ੍ਰੈਸ ਦੇ
ਜੇ ਤੁਹਾਨੂੰ ਇਹ ਪਰੇਸ਼ਾਨ ਹੋ ਜਾਓ, ਮਾੜਾ ਹੋ ਜਾਓ, ਖੁੱਲੇ ਜੋ ਫੋਟੋ ਖਿੱਚ।
ਮੈਂ ਕੌਮੀ ਕਿਸਾਨ ਅ, ਮੋਰਚੇ ਦੇ ਚੇਅਰਮੈਨ ਦੇ ਤੌਰ ਤੇ ਪ੍ਰਸ਼ਾਸਨ ਦੇ ਨਾਲ ਇਹ ਗੱਲ ਕਰਨੀ ਚਾਹੁੰਦਾ ਕਿ ਸਾਡੇ ਅ, ਵੀਰ ਇੱਥੇ ਡਿਪਟੀ ਸਾਹਿਬ ਨੇ ਸਾਨੂੰ ਰੋਕਿਆ, ਇਹ ਤਰਕ ਦਿੱਤਾ ਗਿਆ ਕਿ ਵੀ ਤੁਸੀਂ ਕੋਈ ਲਾ ਐਂਡ ਆਰਡਰ ਨਾ ਮਿਸ ਹੋ ਜਾਏ। ਸ- ਅ, ਮੈਂ ਇਹ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਲਾ ਐਂਡ ਆਰਡਰ ਅਸੀਂ ਮਿਸ ਕਰ ਰਹੇ ਹਾਂ ਜਾਂ ਲਾ ਐਂਡ ਆਰਡਰ ਮਿਸ ਇਹ ਕਰਦੇ ਆ ਜਦੋਂ ਇਹ ਉੱਥੇ ਕਿੱਲ ਕੱਢ ਦਿੰਦੇ ਆ?
ਜਦੋਂ ਇਹ ਉੱਥੋਂ ਸਾਡੀ ਸਾਡੀ ਟੈਰੀਟਰੀ ਦੇ ਵਿੱਚ ਸਾਡੇ ਨੌਜਵਾਨ ਸ਼ੁਭਕਰਨ ਨੂੰ ਸ਼ਹੀਦ ਕਰ ਦਿੰਦੇ ਆ, ਜਦੋਂ ਇਹ ਸਾਨੂੰ ਉੱਥੋਂ ਸਾਡੇ ਤੇ ਡਾਂਗਾ ਚਲਾਉਂਦੇ ਆ, ਉਸ ਵੇਲੇ ਲਾਅ ਐਂਡ ਆਰਡਰ ਦੀ ਸਥਿਤੀ ਮਜ਼ਬੂਤ ਹੋਣੀ ਜਾਂਦੀ ਆ। ਅਸੀਂ ਪ੍ਰਸ਼ਾਸਨ ਨੂੰ ਇਹ ਚੰਗੇ ਨਾਗਰਿਕ ਹੋਣ ਦੇ ਨਾਤੇ ਇਹ ਕਹਿਣਾ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਆਪਣੇ ਸਵਾਲ ਪੁੱਛਣੇ ਆ, ਸ਼ਾਂਤਮਈ ਤਰੀਕੇ ਨਾਲ ਪੁੱਛਣੇ ਆ, ਸਾਨੂੰ ਉਹਨਾਂ ਤੱਕ ਜਾਣ ਦਿਓ, ਔਰ ਜੇ ਸਾਨੂੰ ਉਹਨਾਂ ਤੱਕ ਨਹੀਂ ਜਾਣ ਦਿੱਤਾ ਜਾਊਗਾ, ਜਿਹੜਾ ਸਾਡਾ ਇਹ ਸੰਘਰਸ਼ ਹੈ ਅਸੀਂ ਹੋਰ।